よろしくお願いします。<laughs>

ਕੋਈ ਗੱਲ ਨਹੀਂ ਹਾਂਜੀ ਕੀ ਨਾਮ ਹੈ ਲਾਡੀ ਜੀ ਕੀ ਲਾਡੀ ਕੀ ਕੰਮ ਕਰਦੇ ਹੋ ਟਵਾਰਦ ਰਾਮ ਕਰਦੇ ਆ ਜੀ ਕਿੰਨਾ ਨੁਕਸਾਨ ਹੋਇਆ ਦਾ 12-13 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਇਹਨੇ ਮੈਨੂੰ ਜੇ ਪਤਾ ਚੱਲਦਾ 12:00 ਵਜੇ ਪਤਾ ਲੱਗਿਆ ਜੀ ਹਾਂਜੀ ਬਸ ਸਰਦਾਰ ਵੀ ਲਈ ਇਹ ਹੀ ਬੇਨਤੀ ਹੈ ਬਈ ਹੱਲ ਪਹੁੰਚਤੀ ਜਾਵੇ ਥੋੜੀ ਬਹੁਤ ਕਿੰਨੇ ਦਾ ਲੋਨ ਲਿੱਤਾ ਸੀ 12 ਲੱਖ ਰੁਪਏ ਦਾ ਜੀ 12 ਲੱਖ ਦੇ ਲੋਨ ਦੇ ਲੋਕ ਹਾਂਜੀ ਜੀ ਕਿੰਨੇ ਦਾ ਹੋਇਆ ਤੁਹਾਡਾ ਇੰਨੇ ਦਾ ਹੀ ਹੋਇਆ 12-13 ਲੱਖ ਰੁਪਏ ਦਾ ਜੀ ਬਾਰ ਦਾ ਵੀ ਹੋਇਆ ਸੀ ਸਟਾਕ ਵੀ ਹੋਇਆ ਸੀ ਹਾਂ ਜੀ ਬਾਰ ਦਾ ਵੀ ਮਾਲ ਆਇਆ ਵੈਸੀ ਉਰ ਦੇ ਵੀ ਸਟਾਕ ਹੋਇਆ ਵੈਸੀ ਦੁਕਾਨ ਦਾ ਸੀਗਾ ਦੂਸਰਾ ਆਂਦਾ ਸੀ ਹਾਂ ਦਾ ਗੱਲ ਫੱਟਦੀ ਤੋਂ ਵਾਲੀ ਵੀ ਗੋਲੀ ਦੇ ਨੇੜੇ ਕਿੰਨਾ ਕਲੈਕਸ਼ਨ ਦੇ ਨੇੜੇ ਲੱਗੀ ਸੀ ਆ ਦੇਖੋ ਜੀ ਕੀ ਨਾਮ ਤੋਂ ਬੋਹ ਮੇਰਾ ਇਹ ਕਰਨਾਲ ਰਾਮ ਹੈ ਜੀ ਇਹ ਜਿੱਥੇ ਅੱਗ ਲੱਗੀ ਹੈ ਕਿਹੜੀ ਕਲੋਨੀ ਹੈ ਇਹ ਜੀ ਲੱਕੜ ਮੰਡੀ ਕਿਸ ਨਾ ਕਲੋਨੀ ਜੀ ਕਿੰਨੇ ਦਾ ਨੁਕਸਾਨ ਹੋਇਆ ਇਹ ਜੀ ਮੇਰੇ ਖਿਆਲ ਜੀ 10-12 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਵਿਚਾਰਿਆਂ ਨੇ ਜੀ ਲੋਨ ਕਢਾਇਆ ਜੀ ਇਹਨਾਂ ਨੇ ਲੌਨ ਘਟਾ ਕੇ ਇਹਨਾਂ ਨੇ ਕਾਰੋਬਾਰ ਕੀਤਾ ਜੀ ਤੇ ਇਹਨਾਂ ਨੇ ਦਿਵਾਰੀ ਦਾ ਮਾਲ ਇਕੱਠਾ ਕੀਤਾ ਬਾਹਰ ਦਾ ਵੀ ਮਾਲ ਕਾਫੀ ਸਟਾਕ ਹੋ ਗਿਆ ਤੇ ਸਟਾਕ ਹੋ ਗਿਆ ਜੀ ਤੇ ਵਿਚਾਰੇ ਕਹਿੰਦੇ ਵੀ ਦਿਵਾਰੀ ਦੇ ਬਾਅਦ ਵੇਚਾਂਗੇ ਇਹਨਾਂ ਨੂੰ ਕੀ ਪਤਾ ਜੀ ਰਾਤ ਨੂੰ ਅੱਗ ਲੱਗ ਜਾਣੀ ਆ ਜੀ ਇਹ ਬੇਰੁਜ਼ਗਾਰ ਹੋ ਗਏ ਜੀ ਇਹਨਾਂ ਦਾ ਜਿਹੜਾ ਸੀ ਪ੍ਰੋਪਰਟੀ ਉਹ ਸਾਰੀ ਫੁੱਗ ਗਈ ਜੀ ਇਹ ਬੇਰੁਜ਼ਗਾਰ ਹੋ ਗਏ ਜੀ ਰੋਟੀ ਤੋਂ ਮਤਾਜ ਹੋ ਗਏ ਜੀ ਇਸ ਲੋਨ ਹੀ ਇਹਨਾਂ ਨੇ ਘਟਾਏ ਸੀ ਜੀ ਇਹ ਲੋਨ ਵੀ ਦੇਖੋ ਜੀ ਸਰਕਾਰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ ਅਜੇ ਇਹਨਾਂ ਦਾ ਛੋਟਾ ਭਰਾ ਜਾ 15 ਦਿਨ ਹੋਏ ਆ ਜੀ ਉਹਦੀ ਦੋਨੇ ਕਿਚਨੀਆਂ ਨਹੀਂ ਸੀ ਉਹ ਪੈਸੇ ਉੱਤੇ ਵੀ ਜ਼ਿਆਦਾ ਲੱਗਿਆ ਸੀ ਜੀ ਤੇ ਉਹ ਵੀ ਪੂਰਾ ਹੋ ਗਿਆ ਜੀ ਉਹਨਾਂ ਦੀ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀ ਹੈ ਵੀ ਇਹਨਾਂ ਨੂੰ ਕੁਝ ਸਰਕਾਰ ਹੈਲਪ ਕਰੇ ਕੁਝ तेरी भी किसी बार चु मिल

तो तो गोडाउन सामान किस तरह पे और अग लगी है बड़ा नुकसान होया ग तीन चार शेड पांच शेड से खाक हो गए अभी कोशिश करते हैं जो है का। माली सहायता कोई दवा सकी बाकी शुक्र है परमात्मा का भी जानी नुकसान नहीं हुआ तो गरीब बंद ने मजदूर बंद ने सवेरे कमाते हैं शामी खाते ने तो नुकसान था वास्तव बहुत नुकसान सो अभी अपने वालों कंपनसेशन दे